ਪਾਪ ਪੁੰਨ ਦੋਏ ਇਕ ਸਮਾਨ ਮੈਂ ਬਹੁਤਾ ਕੁਝ ਨਹੀਂ ਬਿਆਨ ਕਰਾਂਗਾ ਸਭ ਠੂਕ ਮਾਤਰ ਪਾਪ ਪੁੰਨ ਦੋਏ ਇਕ ਸਮਾਨ ਸਭ ਬਰਾਬਰ ਨੇ ਇੱਕੋ ਕੁਛ ਨੇ ਪਹਿਲੇ ਦੇਖਣਾ ਪਏਗਾ ਮਨੁੱਖ ਪਾਪ ਕਿਉਂ ਕਰਦਾ ਹੈ ਅਗਿਆਨ ਕਰਕੇ ਕਰਦਾ ਹੈ ਨਾ ਸਮਝੀ ਕਰਕੇ ਕਰਦਾ ਹੈ ਤੇ ਪਾਪ ਕਿਸ ਨੂੰ ਕਹਿੰਦੇ ਨੇ ਕਿਸੇ ਨੂੰ ਦੁੱਖ ਪਹੁੰਚਾਣ ਦੀ ਸੋਚਣਾ ਬਸ ਇਹ ਹੀ ਪਾਪ ਹੈ ਹੋਰ ਕੋਈ ਪਾਪ ਨਹੀਂ ਕਿਸੇ ਨੂੰ ਵੀ ਚੋਟ ਪਹੁੰਚਾਣ ਦੀ ਸੋਚਣਾ ਜਾਨ ਦੀ ਚੋਟ ਮਾਲ ਦੀ ਚੋਟ ਹੈ ਇੱਜ਼ਤ ਆਬਰੂ ਦੀ ਚੋਟ ਇਹ ਤਿੰਨ ਚੋਟਾਂ ਨੇ ਅਗਰ ਕੋਈ ਮਨੁੱਖ ਕਹਿ ਦੇਵੇ ਨਾ ਮੈਂ ਖਤਰੇ ਦੇ ਚਾਹ ਤਾਂ ਖਤਰਾ ਵੀ ਸਿਰਫ ਤਿੰਨ ਥਾਵਾਂ ਤੇ ਹੁੰਦਾ ਹੈ ਜਾਨ ਨੂੰ ਖਤਰਾ ਮਾਲ ਨੂੰ ਖਤਰਾ ਇੱਜ਼ਤ ਆਬਰੂ ਨੂੰ ਖਤਰਾ ਹੋਰ ਕੀ ਖਤਰਾ ਹੁੰਦਾ ਹੋਰ ਤਾਂ ਕੋਈ ਖਤਰਾ ਨਹੀਂ ਹੁੰਦਾ ਜੋ ਐਸਾ ਸੋਚੇ ਕਿ ਦੀ ਜਾਨ ਨੂੰ ਚੋਟ ਪੁਚਾਣਾ ਹੈ ਜਾਂ ਦੀ ਜਾਨ ਖੋਣੀ ਇਹਦੇ maal ਨੂੰ ਚੋਟ ਪੁਚਾਣੀ ਹੈ ਜਾਂ ਦੀ ਧਨ ਸੰਪਦਾ ਖੋਣੀ ਇਹਦੀ ਇੱਜ਼ਤ ਲੁੱਟਣੀ ਇਹ ਖਤਰੇ ਤਿੰਨ ਬਸ ਇਹ ਹੀ ਪਾਪ ਹੈ ਕਿਸੇ ਦੀ ਜਾਨੋਂ maal ਇੱਜ਼ਤ ਲੁੱਟਣ ਦੀ ਸੋਚਣਾ ਖੋਣ ਦੀ ਸੋਚਣਾ ਬਸ ਇਹ ਸੋਚਣਾ ਹੀ ਪਾਪ ਹੈ ਪਰ ਸੋਚਿਆ ਪਾਪ ਹੋ ਗਿਆ ਪਰ ਲੁੱਟ ਲੈ ਕਿਸੇ ਦੀ ਜਾਨ ਖੋ ਲਈਏ ਇਹ ਅਪਰਾਧ ਹੋ ਜਾਂਦਾ ਹੈ ਇਹ ਵਿਚਾਰਕ੍ਰਿਤ ਬਣ ਗਿਆ ਹੈ ਇਹ ਸੋਚਣੀ ਕਰਨੀ ਬਣ ਗਈ ਹੈ ਇਹ ਵਿਚਾਰ ਕਿਰਦਾਰ ਬਣ ਗਿਆ ਉਹ ਜਿਹੜਾ ਕਿਰਦਾਰ ਹੈ ਉਹ ਜਿਹੜੀ ਕਿਰਤ ਹੈ ਉਹ ਸਮਾਜ ਤੇ ਕਾਨੂੰਨ ਦੀ ਪਕੜ ਵਿੱਚ ਆਉਂਦੀ ਹੈ ਵਿਚਾਰ ਪਕੜ ਦੇ ਵਿੱਚ ਨਹੀਂ ਆਉਂਦਾ ਇੱਥੇ ਸਟੇਜ ਤੇ ਬੈਠਾ ਜੇ ਮੈਂ ਬੁਰਾ ਸੋਚਾਂ ਕਾਨੂੰਨੋ ਕੇ ਪਤਾ ਤੇ ਕਿਸੇ ਕਾਨੂੰਨ ਨੂੰ ਕੀ ਪਤਾ ਪੁਲਿਸ ਨੂੰ ਕੀ ਪਤਾ ਪਾਪ ਤੇ ਮਨੁੱਖ ਕਿਸੇ ਥਾਂ ਵੀ ਕਰ ਸਕਦਾ ਹੈ ਪੁਲਿਸ ਸਟੇਸ਼ਨ ਤੇ ਬੈਠ ਕੇ ਵੀ ਪਾਪ ਕਰ ਸਕਦਾ ਹੈ ਤਾਂ ਵੀ ਪੁਲਿਸ ਨੂੰ ਕੱਖ ਨਹੀਂ ਪਤਾ ਆਦਾਲਤ ਦੇ ਚ ਬੈਠ ਕੇ ਵੀ ਮਨੁੱਖ ਪਾਪ ਕਰ ਸਕਦਾ ਹੈ ਤਾਂ ਵੀ ਜੱਜ ਨੂੰ ਕੱਖ ਨਹੀਂ ਪਤਾ ਹੁਣ ਸਭ ਨੂੰ ਕੁਝ ਵੀ ਨਹੀਂ ਪਤਾ ਪਾਪ ਦੁੱਖਾਂ ਦਾ ਵੇਚ ਹੈ ਤਪ ਕਿਵੇਂ ਮਿਟਾਈਏ ਯਹੂਦੀ ਇਸਲਾਮ 파르ਸੀ ਈਸਾਈ ਇਹ ਕਹਿੰਦੇ ਨੇ ਉਹਨਾਂ ਨਾਲ ਮਿਟਾਓ ਕਿਸੇ ਦੀ ਜਾਨ ਖੋਣ ਦੀ ਸੋਚੀ ਸੀ ਤਾਂ ਕਿਸੇ ਨੂੰ ਸੁੱਖ ਦੇਣ ਦੀ ਸੋਚਵਾ ਕਿਸੇ ਦਾ ਮਾਣ ਸਨਮਾਨ ਖੋਣ ਦਾ ਸੋਚਿਆ ਸੀ ਤੇ ਕਿਸੇ ਨੂੰ ਮਾਣ ਸਨਮਾਨ ਦਿਓ ਕਿਸੇ ਨੂੰ ਰੁਲਾਣ ਦਾ ਸੋਚਿਆ ਸੀ ਤੇ ਉਹਨੂੰ ਹਸਾਓ ਖੁਸ਼ੀ ਦੇ ਪੁੰਨ ਇਹਦੇ ਨਾਲ ਪਾਪ ਕੱਟ ਜਾਣਗੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਕਹਿੰਦੀ ਹੈ ਨਹੀਂ ਕੱਟਦੇ ਨਹੀਂ ਕੱਟਦੇ ਓਕੇ ਨਾ ਹੋਣਾ ਮੈਂ ਫਿਰ ਅਜ਼ ਕਰਾਂ ਯਥਾਰਤ ਬੋਲਨੇ ਆਪ ਇਤਨੇ ਸਾਰੇ ਬੈਠੇ ਕੋਮ ਤੇ ਸਾਰੇ ਹੀ ਕਰਦੇ ਨੇ ਥੋੜੇ ਬਹੁਤ ਤੇ ਪੁੰਨ ਕਰਦੇ ਹੋਇਆਂ ਇਹ ਸਾਰੇ ਦੁਖੀ ਵੀ ਐ ਹਰ ਇੱਕ ਦੇ ਦੁੱਖਾਂ ਦੀ ਆਪਣੀ ਆਪਣੀ ਸਮੱਸਿਆ ਐ ਮੇਰਾ ਮਨ ਕਥਾ ਹੀ ਨਹੀਂ ਮੰਨਦਾ ਕਿ ਕੋਈ ਸੁਖੀ ਹੋਵੇਗਾ ਕਦੇ ਮੈਰਸ ਕਰਾਂ ਤੁਸੀਂ ਆਖੋਗੇ ਫਿਰੇ ਮੇਰੀ ਮਨ ਮਨੋਦ ਗਲ ਹੈ ਨਹੀਂ ਮੈਂ ਮਨੋਦ ਬਣਾਈਏ ਗੁਰਬਾਣੀ ਦੀ ਪੰਕਤੀ ਦੇ ਅਸਾਰ ਤੇ ਜੋ ਜੋ ਦੀਸੇ ਸੋ ਸੋ ਰੋਗੀ ਰੋਗ ਰਹਿਤ ਮੇਰਾ ਸਤਗੁਰੂ ਜੋਗੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਤਨ ਮਨ ਦੋਹਾਨੋ ਮੰਦੀਏ ਦੁਖੀਏ ਤਨ ਦੇ ਚ ਰੋਗ ਨੇ ਮਨ ਦੇ ਸੋਗ ਨੇ ਮਨ ਦਾ ਦੁੱਖ ਕੀ ਹੈ ਸੋਗ ਤੇ ਚਿੰਤਾ ਤੇ ਤਨ ਦਾ ਦੁੱਖ ਕੀ ਹੈ ਕੋ ਰੋਗ ਬਿਮਾਰੀ ਸਾਰੇ ਤਨ ਰੋਗੀ ਨੇ ਇੱਕ ਵੀ ਤੰਦਰੁਸਤ ਨਹੀਂ ਹੈ ਜੋ ਜੋ ਦੀ ਸੇ ਸੋ ਸੋ ਰੋਗੀ ਰੋਗ ਸੀਮਾਂ ਵਿੱਚ ਹੋਵੇ ਤੇ ਅਸੀਂ ਕਹਿੰਦੇ ਨੇ ਹੈ ਤੰਦਰੁਸਤ ਹੈ ਨਹੀਂ ਬਿਮਾਰ ਹੈ ਰੋਗ ਸੀਮਾ ਵਿੱਚ ਹੈ ਜੇ ਰੋਗ ਪੀੜਾ ਨਹੀਂ ਬਣਿਆ ਰੋਗ ਦਰਦ ਨਹੀਂ ਬਣਿਆ ਰੋਗ ਤੇ ਹੈ ਅਗਰ ਰੋਗ ਨਹੀਂ ਹੈ ਤਾਂ ਫਿਰ ਇਹ ਬੁੱਢਾ ਕਿਸ ਤਰ੍ਹਾਂ ਹੋ ਜਾਂਦਾ ਹੈ ਹੁਣ ਮੈਂ ਅਰਸ਼ ਕਰਾਂ ਬਾਕੀ ਜਿਹੜੇ ਰੋਗ ਨੇ ਦਵਾਈਆਂ ਨਾਲ ਉਹਨਾਂ ਦੀ ਪੀੜਾ ਨੂੰ ਸੀਮਾ 'ਚ ਕੀਤਾ ਜਾ ਸਕਦਾ ਹੈ ਰੋਗ ਸੀਮਾ ਵਿੱਚ ਨਹੀਂ ਆਉਂਦਾ ਜੇ ਵੀ ਮੈਂ ਅਰਸ਼ ਕਰਦੇ ਹਾਂ ਕਿਤੇ ਨਿਰਾਸ਼ਾ ਭਰੇ ਬੋਲਣਾ ਸਮਝ ਲੈਣਾ ਜੋ ਜੋ ਦੀ ਸੇ ਸੋ ਸੋ ਰੋਗੀ ਤੁਣ 6 ਅਰਬ ਦੇ ਕਰੀਬ ਮਨੁੱਖ ਨੇ ਰੋਗੀ ਮੰਨ ਲਈਏ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹ ਰਹੀ ਹੈ ਰੋਗੀ ਨੇ ਸਾਰੀ ਰੋਗੀ ਹੈ ਰੋਗ ਸੀਮਾਂ ਦੇ ਚੋਂ ਵੇ ਅਸੀਂ ਕਹਿੰਦੇ ਆ ਤੰਦਰੁਸਤ ਹੈ ਰੋਗ ਸੀਮਾਂ ਤੋਂ ਅੱਗੇ ਲੰਘਿਆ ਪੀੜਾ ਬਣ ਗਿਆ ਦਰਦ ਬਣ ਗਿਆ ਅਸੀਂ ਕਹਿੰਦੇ ਆ ਬਿਮਾਰ ਨਹੀਂ ਜੋ ਪੀੜਾ ਨਹੀਂ ਬਣਿਆ ਦਰਦ ਨਹੀਂ ਬਣਿਆ ਉਹ ਮਨੁੱਖ ਵੀ ਰੋਗੀ ਹੈ ਰੋਗ ਅਜਿਹੀਆਂ ਦੇ ਚ ਪੀੜਾ ਨਹੀਂ ਬਣਿਆ ਕਿਰ ਪੀੜਾ ਬਣੇ ਤੇ ਔਸ਼ਦੀਆਂ ਕੀ ਕਰਦੀਆਂ ਨੇ ਪੀੜਾ ਖਤਮ ਹੋਵੇ ਕੋਈ ਬਿਮਾਰੀ ਜੜੋਂ ਨਹੀਂ 뿌ਟੀ ਜਾਂਦੀ ਦੂਸਰਾ ਰੂਪ ਧਾਰਨ ਕਰ ਲੈਂਦੀ ਹੈ ਐਸਾ ਧਾਰਮਿਕ ਗ੍ਰੰਥ ਕਹਿੰਦੇ ਨੇ ਅਗਰ ਰੋਗ ਮਿਟ ਜਾਏ ਤਾਂ ਫਿਰ ਬੁੱਢੇ ਪਾ ਮਿਟ ਜਾਏਗਾ ਉਹੀ ਅੰਦਰੂਨੀ ਰੋਗ ਉਸ ਨੂੰ ਇੱਕ ਦਿਨ ਬੁੱਢਾ ਕਰ ਦਿੰਦਾ ਹੈ ਫਿਰ ਬੁੱਢੇ ਪੇ ਦੀ ਪੀੜਾ ਨੂੰ ਸੀਮਾ ਦੇ ਵਿੱਚ ਵੀ ਨਹੀਂ ਕੀਤਾ ਜਾ ਸਕਦਾ ਬੁੱਢੇ ਪੇ ਦੀ ਆਪਣੀ ਇੱਕ ਪੀੜਾ ਹੈ ਪੈਰ ਹੈਗੇ ਨੇ ਠੰਗ ਨਾਲ ਚੱਲ ਨਹੀਂ ਸਕਦਾ ਜ਼ਬਾਨ ਹੈਗੇ ਲੜਖੜਾ ਗਈ ਹੈ ਮੂੰਹ ਚ ਦੰਦ ਗਿਰ ਗਏ ਨੇ ਅੱਖਾਂ ਹੈਗੀਆਂ ਨੇ ਠੰਗ ਨਾਲ ਵੇਖ ਨਹੀਂ ਸਕਦਾ ਕੰਨ ਹੈਗੇ ਨੇ ਢੰਗ ਨਾਲ ਸੁਣ ਨਹੀਂ ਸਕਦਾ ਹੱਥ ਕਮਜ਼ੋਰ ਹੋ ਗਏ ਨੇ ਦੂਜੇ ਦੇ ਸਹਾਰੇ ਨਾਲ ਚੱਲਦਾ ਆ ਵਿਚਾਰਾ ਚੱਲ ਨਹੀਂ ਸਕਦਾ ਜਦ ਲਗ ਜਰਾ ਰੋਗ ਨਹੀਂ ਆਇਆ ਰੋਗੀ ਤੇ ਤੂੰ ਹੈ ਪਰ ਜਿੰਨੇ ਚਿਰ ਤੱਕ ਤੇਰੇ ਤੇ ਬੁੜੇ ਪੈਦਾ ਰੋਗ ਨਹੀਂ ਆਇਆ ਹੋਰ ਕਿਸੇ ਰੋਗ ਦਾ ਨਹੀਂ ਜ਼ਿਕਰ ਕੀਤਾ ਜਦ ਲਗ ਜਰਾ ਰੋਗ ਨਹੀਂ ਆਇਆ ਜਦ ਲਗ ਕਾਲ ਗ੍ਰਸੇ ਨਹੀਂ ਘਾਇਆ ਜਬ ਲਗ ਵਿਖਲ ਭਾਈ ਨਹੀਂ ਪਾਨੇ ਪਜਲੇ ਰੇ ਮਨ ਸਰੰਗ ਪਾਨੇ ਜਿੰਨੇ ਚਿਰ ਤੱਕ ਤੇਰੀ ਜ਼ਬਾਨ ਲੜਖੜਾਈ ਨਹੀਂ ਜਿਤਨੇ ਚਿਰ ਤੱਕ ਤੇਰੇ ਹੱਥੇ ਪੈਰਾਂ ਨੂੰ ਕੰਬਣੀ ਨਹੀਂ ਛਿੜੀ ਤੇਰਾ ਸਰੀਰ ਕੋ ਬੜਾ ਨਹੀਂ ਹੋਇਆ ਤੂੰ ਲਾਗਰ ਤੇ ਕਮਜ਼ੋਰ ਨਹੀਂ ਹੋਇਆ ਭਜਨ ਕਰ ਨਾਮ ਜਪ ਨਹੀਂ ਤੇ ਐਸਾ ਰੋਗ ਆਏਗਾ ਜਿਹਦੀ ਪੀੜਾ ਨੂੰ ਸੀਮਤ ਵਿੱਚ ਨਹੀਂ ਕਰ ਸਕੇਗਾ ਉਹ ਵੱਧ ਜਾਏਗਾ ਪੀੜਾ ਵੱਧਦੀ ਜਾਏਗੀ ਜਬ ਲਗ ਜਰਾ ਰੋਗ ਨਹੀਂ ਆਇਆ ਤੰਨ ਰੋਗੀ ਹੈ ਸਾਰੇ ਰੋਗੀ ਨੇ ਸਾਰੇ ਬੁਢੇ ਆਉਣਗੇ ਬੁਢੇਪੇ ਦਾ ਰੋਗ ਸਾਰਿਆਂ ਦੇ ਅੰਦਰ ਹੈ ਮਨ ਸੋਗੀ ਹੈ ਮਨ ਵਿੱਚ ਚਿੰਤਾ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬੋਲ ਚਿੰਤਾ ਤੇ ਧੀ ਸੇ ਸਭ ਕੋਏ ਸਤਿਗੁਰ ਕਹਿੰਦੇ ਸਾਰੇ ਚਿੰਤਾ ਤੁਰਨ ਇੱਕ ਬੰਦੇ ਬਾਰੇ ਨਹੀਂ ਕਹਿ ਸਕਦੇ ਨਿਸ਼ਚਿੰਤ ਹੈ ਇੱਕ ਵਾਸਤੇ ਵੀ ਨਹੀਂ ਕਹਿ ਸਕਦੇ ਸਾਰੇ ਚਿੰਤਾ ਤੁਰਨ ਚਿੰਤਾ ਅਲਗ-ਅਲਗ ਹੋ ਸਕਦੀ ਹੈ ਚਿੰਤਾ ਦੇ ਕਾਰਨ ਅਲਗ-ਅਲਗ ਹੋ ਸਕਦੇ ਨੇ ਲੇਕਿਨ ਚਿੰਤਾ ਤੇ ਹੈ ਤਾਂ ਦੁੱਖ ਪ੍ਰਗਟ ਹੁੰਦਾ ਹੈ ਤਨ ਦੇ ਚ ਰੋਗ ਬਣ ਕੇ ਦੁੱਖ ਪ੍ਰਗਟ ਹੁੰਦਾ ਹੈ ਮਨ ਦੇ ਚ ਸੋਗ ਬਣ ਕੇ ਨਾਮ ਜਪਣ ਦਾ ਮਤਲਬ ਰੋਗ ਸੋਗ ਦੁੱਖ ਜਰਾ ਮਰਾ ਹਰ ਜਨੈ ਨਹੀਂ ਨਿਕਟਾ ਨਹੀਂ ਕੀ ਹਰੀ ਦਾ ਜਨ ਬੁੱਢਾ ਨਹੀਂ ਹੁੰਦਾ ਤੇ ਮਰਦਾ ਨਹੀਂ ਮਰਦਾ ਬੁੱਢਾ ਵੀ ਹੁੰਦਾ ਵੇ ਵੀ ਮਰਜ ਕਰਦੇ ਆਂ ਫਿਰ ਇਹ ਪੰਕਤੀ ਰੋਗ ਸੋਗ ਦੁਖ ਜਰਾ ਮਰਾ ਹਰ ਜਨੇ ਨਹੀਂ ਨਿਕਟਾ ਨਹੀਂ ਤਨ ਰੋਗ ਹੈ ਮਨ ਸੋਗ ਹੈ ਹਰੀ ਦਾ ਜਨ ਤਨ ਮਨ ਦੋਹਾਂ ਤੋਂ ਪਾਰ ਚਲਾ ਜਾਂਦਾ ਜੀਉਂਦਾ ਹੈ ਤਨ ਦੇ ਤਲ ਤੇ ਨਹੀਂ ਜੀਉਂਦਾ ਜੀਉਂਦਾ ਹੈ ਮਨ ਦੇ ਤਲ ਤੇ ਨਹੀਂ ਇਹ ਅਵਸਥਾ ਉਸਨੂੰ ਕਿੱਥਾ ਮਿਲਦੀ ਹੈ ਇਹ ਨਾਮ ਜਪ ਕੇ ਮਿਲਦੀ ਹੈ ਨਾਮ ਤਨ ਤੋਂ ਪਰੇ ਕਰ ਦਿੰਦਾ ਹੈ ਉਹਦੀ ਸੁਰਤ ਨੂੰ ਉਹਦੀ ਚੇਤਨਾ ਨੂੰ ਨਾਮ ਮਨ ਤੋਂ ਵੀ ਪਰੇ ਕਰ ਦਿੰਦਾ ਹੈ ਰੋਗ ਸੋਗ ਆਪਣੀ ਥਾਂ ਤੇ ਬਣੇ ਰਹਿੰਦੇ ਨੇ ਉਹ ਅੱਗੇ ਲੱਗ ਜਾਂਦਾ ਹੈ ਇਹ ਹੀ ਕਾਰਨ ਹੈ ਐਸੇ ਪੁਰਸ਼ ਦੇ ਬੰਦ ਬੰਦ ਘਟਦੇ ਇਥੇ ਗਏ ਹਸਦਾ ਰਿਹਾ ਐਸੇ ਮਨੁੱਖ ਨੂੰ ਸੂਲੀ ਤੇ ਟੰਗ ਦੇ ਧਾਰ ਗਿਆ ਖੁਦਾ ਦਾ ਸ਼ੁਕਰਾਨਾ ਕਰਦਾ ਰਿਹਾ ਐਸੇ ਮਨੁੱਖ ਨੂੰ ਤੱਤੀ ਤਵੀ ਤੇ ਬਿਠਾ ਦਿੱਤਾ ਗਿਆ ਔਰ ਕਈ ਦਿਨ ਦੇ ਭੁੱਖੇ ਰਸਨਾ ਤੋਂ ਬੋਲ ਨਿਕਲੇ ਆ ਗਿਆ ਮੇ ਭੋਗ ਭੁੱਖ ਸੋਈ ਕਰ ਸੁਖਾ ਸੋਗ ਹਰਖ ਨਹੀਂ ਜਾਣਿਆ ਸੋਗ ਹਰਖ ਨਹੀਂ ਜਾਣ ਖੁਸ਼ੀ ਗਮੀ ਅਸੀਂ ਨਹੀਂ ਜਾਣਦੇ ਨਹੀਂ ਮੰਨਦੇ ਸੋਗ ਹਰਖ ਨਹੀਂ ਜਾਣਿਆ ਜੋ ਜੋ ਹੁਕਮ ਭਇਓ ਸਾਹਿਬ ਕਾ ਸੋ ਮਾਤੇ ਲੈ ਮਾਨਿਆ ਇਸ ਤਰ੍ਹਾਂ ਦੇ ਮਨੁੱਖ ਤਨ ਤੇ ਮਨ ਦੋਹਾਂ ਤੋਂ ਅੱਗੇ ਲੱਗ ਜਾਂਦੇ ਸੋਗ ਵੀ ਪਿੱਛੇ ਰਹਿ ਜਾਂਦਾ ਹੈ ਰੋਗ ਵੀ ਪਿੱਛੇ ਰਹਿੰਦਾ ਹੈ ਸੰਸਾਰ ਚੋਂ ਕੇ ਤਨ ਦੇ ਤਲ ਤੇ ਜੀਉਂਦਾ ਹੈ ਰੋਗੀ ਜੀਉਂਦਾ ਹੈ ਰੋਗਾਂ ਵਿੱਚ ਜੀਉਂਦਾ ਹੈ ਸੰਸਾਰ ਚੋਂ ਕੇ ਮਨ ਦੇ ਤਲ ਤੇ ਜੀਉਂਦਾ ਤਾਂ ਚਿੰਤਾਵਾਂ ਵਿੱਚ ਜੀਉਂਦਾ ਚਿੰਤਤ ਹੀ ਦੇ ਸੇ ਸਭ ਕੋਰੇ ਹੁਣ ਮੈਂ ਫਿਰ ਅਰਜ਼ ਕਰਾਂ ਕੁੰਨ ਨਾਲ ਪਾਪ ਨਹੀਂ ਕਰਦੇ ਪਾਪ ਕੁੰਨ ਤੇ ਭਈ ਕਹਾਵਤ ਕਿਉਂ ਪਹਿਲੇ ਦੇਖਣਾ ਪਏਗਾ ਮਨੁੱਖ ਪਾਪ ਕਿਉਂ ਕਰਦਾ ਹੈ ਮੈਂ ਫਿਰ ਦਰਾਮਾ ਪਾਪ ਦੇ ਤਿੰਨੇ ਕਾਰਨ ਨੇ ਲੋਭ ਕਾਮ ਤੇ ਹੰਕਾਰ ਇਸ ਕਰਕੇ ਪਾਪ ਕਰਦਾ ਕਿਸੇ ਦਾ ਬੁਰਾ ਕਿਉਂ ਸੋਚਦਾ ਹੈ ਹੰਕਾਰ ਕਰਕੇ ਕਿਸੇ ਦਾ ਬੁਰਾ ਕਿਉਂ ਸੋਚਦਾ ਹੈ ਲੋਭ ਕਰਕੇ ਕਿਸੇ ਦਾ ਬੁਰਾ ਕਿਉਂ ਸੋਚਦਾ ਹੈ ਕਾਮ ਕਰਕੇ ਇਹ ਪਾਪ ਹੈ ਪਾਪ ਕਰਦਾ ਹੈ ਲੋਭ ਕਰਕੇ ਹੰਕਾਰ ਕਰਕੇ ਕਾਮ ਕਰਕੇ ਪਰ ਕਾਮ ਲੋਭ ਅਹੰਕਾਰ ਇਹ ਕਿਉਂ ਕਰਦਾ ਹੈ ਅਗਿਆਨ ਕਰਕੇ ਨਾ ਸਮਝੀਏ ਇਹਨੂੰ ਪਤਾ ਹੈ ਦੂਜੇ ਨੂੰ ਦਿੱਤਾ ਗਿਆ ਦੁੱਖ पलट ਕੇ ਵਾਪਸ ਆ ਜਾਂਦਾ ਹੈ। ਕਈ ਗੁਣਾ पलट ਕੇ ਵਾਪਸ ਆ ਜਾਂਦਾ ਹੈ। এবੀ ਮੈਚ ਕਰਦੇ ਆ। ਦੂਜੇ ਨਾਲ ਕੀਤੀ ਗਈ ਬੁराई ਕਈ ਗੁਣਾ ਵਦ ਹੋ ਕੇ ਵਾਪਸ ਆਉਂਦੀ ਹੈ ਪਰ ਆਪਣੀ ਝੋਲੀ ਵਿੱਚ ਪੈ ਜਾਂਦੀ ਹੈ। ਕਿਸੇ ਨੂੰ ਭਾਈ ਗੁਰਦਾਸ ਕਹਿੰਦੇ ਨੇ ਦਿੱਤਾ ਲਈਏ ਆਪਣਾ ਅਣ ਦਿੱਤੇ ਕਿਛ ਹੱਥ ਨਾ ਜੋ ਜਗਤ ਨੂੰ ਦੇਂਦਿਆਂ ਪਰਟ ਕੇ ਵਾਪਸ ਆਉਂਦਾ ਹੈ ਮਨੁੱਖ ਪਾਪ ਕਿਉਂ ਕਰਦਾ ਹੈ ਅਗਿਆਨ ਕਰਕੇ ਮਨੁੱਖ ਪੁੰਨ ਕਿਉਂ ਕਰਦਾ ਹੈ ਅਗਿਆਨ ਕਰਕੇ দান ਕਰ ਰਿਹਾ ਹੈ ਪਾਠ ਕਰ ਰਿਹਾ ਹੈ ਤੀਰਥਾਂ ਤੇ ਜਾ ਰਿਹਾ ਹੈ ਸਮਝ ਕੱਕ ਵੀ ਕੋਈ ਨਹੀਂ ਅਗਿਆਨ ਪਾਪ ਦੀ ਬੁਨਿਆਦ ਕੀ ਸੀ ਅਗਿਆਨ ਤੇ ਪੁੰਨ ਦੀ ਬੁਨਿਆਦ ਕੀ ਸੀ ਅਗਿਆਨ ਤੋ ਗੁਰਬਾਣੀ ਕਹਿੰਦੀ ਦੋਵੇਂ ਇੱਕ ਹੋ ਜਾਣੇ ਪਾਪ ਪੁੰਨ ਦੋਵੇਂ ਇੱਕ ਹੋ ਜਾਣੇ ਅਗਿਆਨ ਵਸੋ ਕੇ ਪੁੰਨ ਪਿਆ ਕਰਦਾ ਅਗਿਆਨ ਵਸੋ ਕੇ ਪਾਪ ਪਿਆ ਕਰਦਾ। ਨਾ ਸਮਝੀ ਕਰਕੇ ਪੁੰਨ ਪਿਆ ਕਰਦਾ ਨਾ ਸਮਝੀ ਕਰਕੇ ਪਾਪ ਪਿਆ ਕਰਦਾ ਤੇ ਜਦ ਹੈ ਹੀ ਨਾ ਸਮਝੀ ਤੈਨੂੰ ਪਾਪ ਪੁੰਨ ਦੀ ਕੀ ਸਮਝ ਆਏ। ਦੋਵੇਂ ਅਗਿਆਨ ਤੋਂ ਨਿਕਲਦੇ ਪਹਿਰੇ। ਲੋਭ ਕਰਕੇ ਪਾਪ ਕੀਤਾ ਸੀ ਲੋਭ ਕਰਕੇ ਹੀ ਪੁੰਨ ਪਿਆ ਕਰਦਾ ਹੈ। ਥੋੜਾ ਬਹੁਤ দান ਦਿੱਤਾ ਹੈ ਬੜਾ ਕੁਝ ਮਿਲੇਗਾ ਜੰਨਤ ਮਿਲੇਗੀ ਸਵਰਗ ਮਿਲੇਗਾ ਬੜੀ ਲੰਬੀ ਚੌੜੀ ਮੰਗੇ ਥੋੜਾ ਜਿਹਾ ਕੋਈ ਉਹਨਾਂ ਕੀਤਾ ਹੈ ਬੜਾ ਪਰ ਬੜਾ ਹੰਕਾਰ ਹੈ ਹੁਣ ਜਗਤ ਮੈਨੂੰ ਮਹਾਨ ਆਖੇ ਚੰਗਾ ਚੰਗਾ ਕਰਕੇ ਆਖੇ ਐਸਾ ਪੁਨਿਤ ਲੱਭਣਾ ਬੜਾ ਔਖਾ ਹੈ ਜੋ ਹੰਕਾਰੀ ਨਾ ਹੋਵੇ ਤਾਂ ਅਹੰਕਾਰ ਤੇ ਖੁਦ ਸਵੇਂ ਮੇਕਾ ਬਾਪ ਪੁੱਣ ਦੋਏ 1 ਸਵਾ ਇਹਨਾਂ ਤੋਂ ਮਨੁੱਖ ਪਾਰ ਕਿਵੇਂ ਜਾਵੇ ਜਪ ਕਰਕੇ ਤੇ ਜਪ ਕਿਵੇਂ ਕਰੀਏ ਗੁਰਬਾਣੀ ਕਹਿੰਦੀ ਹੈ ਕੋਈ ਡੰਗ ਨਹੀਂ ਕੋਈ ਡੰਗ ਨਹੀਂ ਕੋਈ ਤਰੀਕਾ ਨਹੀਂ ਇਹਹੀ ਕਾਰਨ ਹੈ ਕਿ ਜਿੰਨੇ અવਤਾਰ ਹੋਏ ਆਪਣੇ ਡੰਗਦੇ ਹੋਏ ਇੱਕ ਦਾ ਡੰਗ ਦੂਜੇ ਨਾਲ ਨਹੀਂ ਮੇਲ ਖਾਂਦਾ ਪ੍ਰਿੰਸੀਪਲ ਗੰਗਾ ਸਿੰਘ ਕਿਹਾ ਕਰਦੇ ਸਨ ਜੇ ਸਾਰੇ ਅਵਤਾਰ ਇੱਕੋ ਹੀ ਸਮੇ ਹੋਏ ਹੁੰਦੇ ਤੇ ਇਹਨਾਂ ਦੇ ਜੀਵਨ ਦਾ ਤੇ ਭਗਤੀ ਦਾ ਢੰਗ ਵੀ ਇੱਕੋ ਹੁੰਦਾ ਕਮ ਸੇ ਕਮ ਮਸਬੀ ਖੂਨ ਖਰਾਬਾ ਤੇ ਨਹੀਂ ਹੁੰਦਾ ਸੀ ਜਿਹੜਾ ਹੁੰਦਾ ਪਿਆ ਰਾਜਨੀਤੀ ਦੇ ਨਾਮ ਤੇ ਜਿਤਨਾ ਖੂਨ ਖਰਾਬਾ ਹੋਇਆ ਉਸ ਤੋਂ ਦੁਗਣਾ ਹੋਇਆ ਧਰਮ ਦੇ ਨਾਮ ਤੇ 1000 ਸਾਲ ਤੱਕ ਯਹੂਦੀ ਮਾਰ ਖਾਂਦੇ ਰਹੇ ਕਿਸਾਈਆਂ ਤੋਂ ਮੁਸਲਮਾਨਾਂ ਤੋਂ ਸੋਲਾ ਅਜੇ ਵੀ ਨਹੀਂ ਹੈ ਇਸਲਾਮ ਨਾਲ ਸਾਰੇ ਅਰਬ ਚਾਹੁੰਦੇ ਨੇ ਇਸرائیਲ ਤਬਾ ਹੋਵੇ ਅਜੇ ਵੀ ਸੋਲਾ ਕੋਈ ਨਹੀਂ ਬੋਧ ਤੇ ਸਨਾਤਨ ਮਤ ਬੜੇ ਲੰਬੇ ਸਮੇਂ ਤੱਕ ਟਕਰਾਂਦੇ ਰਹੇ ਨੇ ਆਪਸ ਵਿੱਚ ਹਿੰਦੂ ਮੁਸਲਮਾਨ ਫਸਾ ਬੜੇ ਭਾਰੀ ਹੁੰਦੇ ਰਹੇ ਨੇ ਮੁਸਲਮਾਨਾਂ ਦੇ ਦੋ ਫਿਰਕੇ ਨੇ ਸ਼ੀਆ ਤੇ ਸੁੰਨੀ ਸਾਲ ਦੇ ਸਾਲ ਹਮ ਖਰਾਬਾ ਹੋ ਜਾਂਦਾ ਹੈ। ਔਰ ਰਜ ਕੇ ਆਉਂਦਾ ਹੈ। ਸਿੱਖਾਂ ਵਿੱਚ ਅਲੱਗ-ਅਲੱਗ ਵਿਚਾਰਧਾਰਾ ਕਰਕੇ ਆਪਸੀ ਹਉਮ ਖਰਾਬੇ ਆਪਸ ਦੇ। ਮਤਵੇ ਧਾਰਮਿਕ ਮਤਵੇ ਪ੍ਰਿੰਸੀਪਲ ਗੰਗਾ ਸਿੰਘ ਨੇ ਦਲੀਲ ਦਿੱਤੀ ਸੀ ਕਾਸ਼ ਇਹ ਸਾਰੇ અવਤਾਰ ਇੱਕੋ ਸਮੇਂ ਆਉਂਦੇ ਔਰ ਸਿਰਫ ਇੱਕੋ ਹੀ ਸਮੇਂ ਨਹੀਂ ਇਹਨਾਂ ਦਾ ਢੰਗ ਵੀ ਇੱਕੋ ਹੁੰਦਾ ਐ ਡੁੱਬਦਾ ਨਹੀਂ ਹਣੀ ਸੀ ਕਮ ਸੇ ਕਮ ਮਜ਼ਬਦ ਦੇ ਨਾਮ ਤੇ ਖੂਨ ਖਰਾਬਾ ਨਹੀਂ ਹੋਣਾ ਸੀ ਕਸਮ ਕਮ ਸੇ ਕਮ ਧਰਮ ਦੇ ਨਾਮ ਤੇ ਖੂਨ ਖਰਾਬਾ ਨਹੀਂ ਹੋਣਾ ਸੀ ਹੁਣ ਧਰਮ ਤੇ ਪਿਆਰ ਹੈ ਧਰਮ ਤੇ ਦਇਆ ਹੈ